Hello ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਦਾ ਤੁਹਾਡਾ ਸਵਾਗਤ ਹੈ ਜੀ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਸਾਡੇ ਦੇਸ਼ ਵਿਦੇਸ਼ ਸਾਡੇ ਬਲੌਗ ਦੇਖਣ ਵਾਲੇ ਸਾਡੇ ਭੈਣ ਭਰਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਵੇਰ ਦੀ। ਤੇ ਵੱਜ ਚੁੱਕੇ ਆ ਜੀ ਸੱਤ ਤੇ ਭਾਈ ਆਇਆ ਸੀ। ਆ ਦੇਖੋ, ਅੱਜ ਮੈਂ ਲਿਆ ਸਾਗ। ਸਾਗ ਵੀ ਗੋਭੀ ਸਰੋਂ ਦਾ ਪੱਤਾ ਪੱਤਾ ਆ, ਤੇ ਜਿਹੜਾ ਕਿ ਆਪਾਂ ਜਦੋਂ ਘਰਾਂ 'ਚ ਹੁੰਦਾ ਸਾਗ ਆਪਣੇ, ਤਾਂ ਆਪਾਂ ਪੱਤਾ ਪੱਤਾ ਲਾ ਕੇ ਪਰੇ ਸੁੱਟ ਦਿੰਦੇ ਹੁੰਦੇ ਆ, ਬਸ ਉਹੀ ਆ ਹੁਣ ਸਾਗ ਨਾ। ਤੇ ਤਿੰਨ ਗੁੱਛੀਆਂ ਮੈਂ ਸਾਗ ਦੀਆਂ ਲੈ ਲਈਆਂ ਤੇ ਗੁੱਛੀ ਲੈ ਲਈ ਪਾਲਕ ਦੀ, ਹੁਣ ਇਹਨੂੰ ਸਵਾਰੂੰਗੀ ਤੇ ਚਲੋ ਚਟਨੀ ਜੀ ਬਣ ਜਾਣਾ ਸਾਗ ਇਹ ਨਾ। ਮੁੱਲ ਦਾ ਕਾਹਦਾ ਹੁੰਦਾ, ਵੀ ਤਾਨ ਪੂਰਾ ਜਿਹਾ ਕਰਨ ਵਾਲੀ ਗੱਲ ਹੁੰਦੀ ਆ। ਤਾਂ ਅੱਜ ਚਟਨੀ ਵਾਂਗੂ ਬਣਾਵਾਂਗੇ ਸਾਗ। ਤੁਹਾਨੂੰ ਉਹ ਸਾਗ ਸਾਗ ਦਾ ਵਲੋਗ ਦੇਖੋ। ਅੱਜ ਕੁਲਵੀਰ ਨੇ ਬਣਾਉਣਾ ਸਾਗ ਚੁੱਲ੍ਹੇ 'ਤੇ ਹੈ ਨਾ। ਇਹਨੂੰ ਸਵਾਰ ਲਈਏ, ਕਾਂਟ ਛਾਂਟ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਵੀ ਕਿੰਨਾ ਕੁ ਬਚਿਆ। ਵੈਸੇ ਪੈਣਾ ਅੱਧ ਪੱਲੇ ਹੀ ਆ, ਘਰ ਦੀ ਸਾਗ ਦੀ ਬਰਕਤ ਹੁੰਦੀ ਆ। ਚਲੋ ਵੀਰ ਮੈਂ ਕਹਿੰਦੀ ਦੂਰੋਂ ਆਇਆ, ਸ਼ਾਹਕੋਟ ਮਲਸੀਆਂ ਤੋਂ ਆਇਆ ਵੇਚਣ ਸਾਡੇ ਪਿੰਡ ਉੱਪਰ ਆਏ। ਚਲੋ ਲੈ ਲੈਂਦੇ ਆ ਨਾ, ਹਰੇਕ ਕੋਈ ਆਸ ਨਹੀਂ ਆਉਂਦਾ ਆ। ਤੇ ਇੱਦਾਂ ਮੋਟਰ ਚੱਲਦੀ ਆ ਪਾਣੀ। ਓਕੇ ਓਕੇ। ਸਾਗ ਵੇ ਪੱਤਾ ਸੋਹਣਾ ਆ। ਕਹਿੰਦੇ ਨੈਟ ਰਾਹੀਂ ਜਾਣੀ ਇਹਨਾਂ ਨੇ ਪਾਲਿਆ ਇਹਨੂੰ, ਜਾਲ ਵਿਛਾ ਕੇ ਉੱਤੇ ਨਾ। ਬਹੁਤ ਮਿਹਨਤ ਆਉਂਦੀ ਹੈ, ਮੱਛਰ ਮੁੱਛਰ ਖਾ ਜਾਂਦਾ ਸਾਗ ਨੂੰ ਗਰਮੀਆਂ ਨੂੰ, ਤਾਂ ਉਹ ਗੱਲ ਨਹੀਂ ਬਣਦੀ ਹੈਗੀ ਹੈ ਨਾ ਜਿਹੜੀ ਹੋਣੀ ਚਾਹੀਦੀ ਆ। ਤੇ ਚਲੋ ਠੀਕ ਹੈ ਜੀ, ਇਹਨੂੰ ਕਰ ਸਵਾਰਦੇ ਹਾਂ। ਵੈਸੇ ਪੱਤਾ ਤਾਂ ਬਹੁਤ ਸੋਹਣਾ ਹੈ। ਦੇਖੋ ਪਾਲਕ ਵੀ ਕਿੰਨੀ ਵਧੀਆ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਅੱਜ ਦਿਨ ਹੋ ਗਿਆ ਆ ਸ਼ੁੱਕਰਵਾਰ ਤੇ ਮਾਰਨਿੰਗ ਟਾਈਮ ਹੋ ਗਿਆ ਤੇ ਨਾਲ ਹਵਾ ਵੀ ਚੱਲਦੀ ਥੋੜ੍ਹੀ ਥੋੜ੍ਹੀ, ਤੇ ਪਰਸੋਂ ਤਾਂ ਬਹੁਤ ਮੀਂਹ ਹਨੇਰੀ ਆਇਆ ਹੈ ਨਾ, ਤੇ ਅੱਜ ਚਲੋ ਫਿਰ ਠੰਡੀ ਠੰਡੀ ਹਵਾ ਚੱਲਣ ਡਈ ਆ। ਸਵੇਰੇ ਸਵੇਰੇ ਹੁੰਦਾ ਵੀ ਫਟਾਫਟ ਨਿਬੇੜ ਲਈਏ ਕੰਮ ਹੈ ਨਾ, ਬਾਅਦ ਧੁੱਪ ਬਹੁਤ ਛੇਤੀ ਹੋ ਜਾਂਦੀ ਆ। ਦੇਖੋ ਹੁਣ ਅੱਗ ਬਾਲ ਕੇ ਹੁਣ ਆਪਾਂ ਜਿਹੜੇ ਚੁੱਲ੍ਹੇ 'ਤੇ ਕੰਮ ਕਰਨੇ ਵਾਲੇ ਉਹ ਕਰਾਂਗੇ ਇੱਥੇ ਬਹਿ ਕੇ, ਤੇ ਨਾਲੇ ਖੁੱਲ੍ਹਾ ਵਧੀਆ ਲੱਗਦਾ ਇੱਥੇ ਨਾ, ਤੇ ਨਾਲੇ ਬਹਿ ਕੇ ਕੰਮ ਵਧੀਆ ਲੱਗਦਾ, ਇੱਦਾਂ ਹੋ ਜਾਂਦੀ ਆ। ਤੇ ਚਾਹ ਪੀ ਲਈ ਜੋਤ? ਠੀਕ ਆ, ਠੀਕ ਆ। ਅੱਜ ਕੱਲ੍ਹ ਅੱਗ ਬਾਲਣੀ ਬਹੁਤ ਸੌਖੀ ਹੁੰਦੀ ਆ ਤੇ ਗਰਮੀ ਸਿਆਲਾਂ ਨੂੰ ਔਖੀ ਹੁੰਦੀ ਆ, ਅੱਜ ਤਾਂ ਮਿੰਟੋ ਮਿੰਟੀ ਅੱਜ ਅੱਜ ਕੱਲ੍ਹ ਅੱਗ ਬਲ ਜਾਂਦੀ ਆ। ਤੇ ਦੇਖੋ ਜੀ ਮੇਰੇ ਕੰਮ, ਪਾਥੀਆਂ ਪਾਥੀਆਂ ਸਾਰੀਆਂ ਤੂੜੀ ਥੱਲੇ ਆ ਗਈਆਂ ਮੇਰੀਆਂ, ਜਿੰਨੀਆਂ ਰੱਖੀਆਂ ਸੀ ਬਾਹਰ ਸਾਰੀਆਂ ਬਾਲ ਲਈਆਂ ਮੈਂ। ਮੈਨੂੰ ਪਤਾ ਨਹੀਂ ਸੀ ਵੀ ਪਾਥੀਆਂ ਮੈਂ ਬਾਲ ਲੂੰਗੀ ਇੰਨੀਆਂ, ਉਹ ਬਾਲ ਲਈਆਂ। ਤਾਂ ਹੁਣ ਚਲੋ ਖੈਰ, ਜਦੋਂ ਤੂੜੀ ਵਰਤੀ ਜਾਊਗੀ ਫਿਰ ਉਹ ਬਾਹਰ ਆਉਣਗੀਆਂ ਹੈ ਨਾ। ਤੇ ਉੱਦਾਂ ਆਪਾਂ ਇੱਦਾਂ ਟਾਈਮ ਪਾਸ ਕਰ ਲੈਂਦੇ ਹਾਂ। ਦੇਖੋ ਇਹ ਲਿਫਾਫੇ, ਮੈਂ ਲਿਫਾਫੇ ਹੈਂ ਕਿਹਦਾ ਲਾ ਲਿਫਾਫੇ ਮੈਂ ਕਦੇ ਸੁੱਟੇ ਨਹੀਂ। ਮੈਂ ਲਿਫਾਫੇ ਇੱਦਾਂ ਨਾ ਇਕੱਠੇ ਕਰਕੇ ਰੱਖਦੀ ਰਹਿੰਦੀ ਹਾਂ, ਜਦੋਂ ਅੱਗ ਬਾਲਣੀ ਹੁੰਦੀ ਆ ਤੇ ਫਿਰ ਸੌਖਾ ਕੰਮ ਹੋ ਜਾਂਦਾ, ਫਿਰ ਉਦੋਂ ਮੈਂ ਬਾਲ ਲੈਂਦੀ ਹੁੰਦੀ ਹਾਂ। ਤੇ ਨਾਲੇ ਤਾਂ ਅੱਗ ਬਹੁਤ ਸੋਹਣੀ ਬਲਦੀ ਆ ਤੇ ਨਾਲੇ ਖਲਾਰਾ ਨਹੀਂ ਪੈਂਦਾ ਹੈਗਾ ਨਾ ਗੋਹੇ ਕੂੜੇ ਵਿੱਚ, ਤੇ ਆ ਕੇ ਖੇਤਾਂ 'ਚ ਫਿਰ ਢੇਰ 'ਚ ਜਾ ਕੇ ਰਲਦੇ ਵੀ ਹੈ ਨਹੀਂ ਗੇ ਨਾ।
ਰਲਦੇ ਵੀ ਹੈ ਨਹੀਂਗੇ ਤੇ ਫਿਰ ਲਿਫਾਫੇ ਸਾੜਨੇ ਚੰਗੇ ਆ ਤੇ ਵਧੀਆ ਰਹਿੰਦੇ ਆ। ਹਾਂ, ਕੀ ਕਹਿੰਦੀ ਆ ਇਹ?
ਮੇਰੇ ਪੈਰਾਂ 'ਚ ਨਾ ਆਪਣਾ ਸੇਕ ਪਾ ਕੇ ਮੈਨੂੰ ਸਾਗ।
ਕੱਲ੍ਹ ਫਿਰ ਕੋਈ ਵੀ ਵੀਡੀਓ ਬਣਾਈ, ਕੱਲ੍ਹ ਮੇਰਾ ਮਨ ਨਹੀਂ ਕੀਤਾ ਬਣਾਉਣ ਨੂੰ। ਦੇਖੋ ਜੀ, ਕਈ ਵਾਰੀ ਆਪਾਂ ਆਪ ਚੀਜ਼ ਤੋਂ ਅੱਕ ਜਾਂਦੇ ਹੈ ਨਾ। ਕੱਲ੍ਹ ਨਹੀਂ ਮਨ ਕੀਤਾ, ਪਰਸੋਂ ਦੀ ਮੇਰੇ ਤੋਂ ਬਣੀ ਹੋਈ ਸਾਗ ਬਣਾਇਆ ਸੀ ਪਰਸੋਂ ਮੈਂ, ਅਤੇ ਸਾਗ ਵੀ ਬੜੇ ਵਕਤਾਂ ਨਾਲ ਬਣਾਇਆ ਅਤੇ ਉੱਧਰੋਂ ਮੀਂਹ ਹਨੇਰੀ ਆ ਗਿਆ, ਉੱਧਰੋਂ ਮੈਂ ਸਾਗ ਰੱਖ ਲਿਆ, ਚਲੋ ਖੈਰ ਬਣ ਗਿਆ ਨਾ। ਅਤੇ ਹੋਰ ਮੇਰੇ ਭੈਣ ਭਰਾ ਬਹੁਤ ਵਧੀਆ ਜਿਹੜੇ ਮੇਰੀ ਸਪੋਰਟ ਕਰਦੇ, ਮੇਰੇ ਰਿਸ਼ਤੇਦਾਰ ਹੈ ਨਾ, ਅਤੇ ਕਈ ਤਾਂ ਮੇਰੇ ਤੋਂ ਬਹੁਤ ਜੈਲਸ ਕਰਦੇ ਆ, ਕਈਆਂ ਨੂੰ ਮੇਰੇ ਬਲੋਗ ਤਾਂ ਬਹੁਤ ਮਿਰਚਾਂ ਵਾਂਗੂ ਲੱਗਦੇ ਆ। ਅਤੇ ਜਿਹੜੇ ਮੇਰੇ ਆਪਣੇ ਆ ਨਾ, ਜ਼ਿਆਦਾ ਕਲੋਜ਼ ਆ ਰਿਸ਼ਤੇਦਾਰ, ਮੈਨੂੰ ਫੋਨ ਕਰਦੇ, ਬਹੁਤ ਵਧੀਆ ਉਹਨਾਂ ਨੂੰ ਲੱਗਦੇ ਮੇਰੇ ਬਲੋਗ, ਅਤੇ ਧੰਨਵਾਦ ਭੈਣੇ ਉਹਨਾਂ ਦਾ। ਅਤੇ ਮੈਂ ਨਵਾਂ ਚੌਂਕਾ ਬਣਾਇਆ ਅਤੇ ਮੈਨੂੰ ਚੌਂਕੇ ਦੇ ਦਿੰਦੇ ਆ ਵਧਾਈਆਂ ਮੇਰੀਆਂ ਭੈਣਾਂ ਹੈ ਨਾ। ਅਤੇ ਚਲੋ ਵਧੀਆ ਠੀਕ ਹੈ ਜੀ, ਹੋਣੀਆਂ ਚਾਹੀਦੀਆਂ ਨਾ, ਅਤੇ ਬਹੁਤ ਵਧੀਆ ਲੱਗਦਾ। ਦੇਖੋ ਜੀ, ਹਰੇਕ ਕੋਈ ਆਪਣਾ ਆਪ ਦੇਖ ਕੇ ਨਾ ਕੋਈ ਚੀਜ਼ ਚਲਾਉਂਦਾ ਜਾਂ ਕਿਸ ਜਾਂ ਕਿੱਦਾਂ ਵੀ ਹੈਗਾ ਨਾ, ਅਤੇ ਕਿਸੇ ਨੂੰ ਕੀ ਪ੍ਰੋਬਲਮ। ਮੇਰਾ ਨੈੱਟ ਆ ਅਤੇ ਮੇਰਾ ਫੋਨ ਆ ਅਤੇ ਮੈਨੂੰ ਆਪਣੇ ਫੈਮਿਲੀ ਦੀ ਫੁੱਲ ਸਪੋਰਟ ਆ ਨਾ, ਕਿਸੇ ਨੂੰ ਕੋਈ ਪ੍ਰੋਬਲਮ ਹੋਣੀ ਨਹੀਂ ਚਾਹੀਦੀ ਹੈਗੀ। ਬਹੁਤ ਨੋਕ ਝੋਕ ਕਰਨੇ ਵਾਲੇ, ਪਰ ਜਿਹੜੇ ਨੋਕ ਝੋਕ ਕਰਨੇ ਵਾਲੇ ਮੈਂ ਛੱਡ ਦਿੱਤੇ ਰਿਸ਼ਤੇਦਾਰ, ਉਹ ਮੈਂ ਆਪਾਂ ਨਹੀਂ ਉਹਨਾਂ ਨਾਲ ਮਿਲਦੇ ਵਰਤਦੇ, ਅਤੇ ਸਹੀ ਆਪਣੀ ਜਗ੍ਹਾ ਉਹ ਨਾ। ਅਤੇ ਜਿਹੜੇ ਆਪਣੇ ਨਾਲ ਹੈਗੇ ਉਹ ਹੈਗੇ ਵੀ ਆ, ਫੋਨ ਕਰਦੇ ਆ, ਮੇਰੇ ਵਲੋਗ ਦੇਖਦੇ ਆ ਅਤੇ ਬਹੁਤ ਪਸੰਦ ਲੱਗਦੇ ਆ ਉਹਨਾਂ ਨੂੰ ਇੱਦਾਂ। ਅਤੇ ਕਈ ਰਿਸ਼ਤੇਦਾਰ ਇੱਦਾਂ ਵੀ ਹੁਣ ਅਸੀਂ ਜਿੱਦਾਂ ਕਹਿ ਲਓ ਵੀ ਰੌਲੇ ਰੱਪੇ ਤੋਂ ਬਹੁਤ ਅਸੀਂ ਹੁਣ ਠੀਕ ਆ। ਪਹਿਲਾਂ ਰੌਲੇ ਰੱਪੇ 'ਚ ਰਹੀਦਾ ਸੀਗਾ, ਆ ਗਏ ਚਲ ਗਏ, ਇਹ ਇਹ ਜੋ ਹੋ ਗਿਆ ਵੋ ਹੋ ਗਿਆ। ਅਸੀਂ ਹੁਣ ਉਸ ਉਹਨਾਂ ਰਿਸ਼ਤਿਆਂ ਤੋਂ ਪਿੱਛੇ ਹਟ ਗਏ ਹਾਂ ਅਤੇ ਚਲੋ ਵਧੀਆ ਆ। ਅਤੇ ਮੈਂ ਤਾਂ ਇਹ ਕਹਿੰਦੀ ਹੁੰਦੀ ਵੀ ਜਿਸ ਇਨਸਾਨ ਦੀ ਜ਼ੁਬਾਨ ਹੀ ਹੈ ਨਹੀਂ ਤਾਂ ਉਹਦੇ ਮਗਰ ਕੀ ਜਾਣਾ ਹੈ ਨਾ, ਭਾਵੇਂ ਆਪਣਾ ਕਿੰਨਾ ਵੀ ਪੱਕਾ ਰਿਸ਼ਤੇਦਾਰ ਹੋਵੇ ਨਾ, ਲਾਗੇ ਦਾ ਹੋਵੇ ਜਾਂ ਕਿੱਦਾਂ ਵੀ ਹੈਗਾ ਨਾ, ਜਿਸਦੀ ਕੋਈ ਜ਼ੁਬਾਨ ਹੀ ਹੈ ਨਹੀਂ ਗੀ ਆ ਅਤੇ ਉੱਥੇ ਕੁਛ ਅਤੇ ਇੱਥੇ ਕੁਛ। ਤਾਂ ਅਸੀਂ ਜੀ ਹੁਣ ਬਹੁਤ ਸੌਖੇ ਹਾਂ, ਆਪਣੇ ਆਰਾਮ ਨਾਲ ਕੰਮ ਕੰਮ ਕਰਦੇ ਹਾਂ ਅਤੇ ਬਹੁਤ ਟੈਨਸ਼ਨਾਂ ਲੈ ਲੈ ਕੇ ਦੇਖ ਲਈਆਂ ਰਿਸ਼ਤੇਦਾਰਾਂ ਦੀਆਂ ਹੈ ਨਾ, ਅਤੇ ਕੁਛ ਨਹੀਂ ਹੱਥ ਪੱਲੇ ਆਇਆ, ਅਤੇ ਆਪਣਾ ਕੰਮ ਹੀ ਆਪਣੇ ਕੰਮ ਆਉਂਦਾ ਇੱਦਾਂ ਆ। ਅਤੇ ਹੁਣ ਵਧੀਆ ਜੀ, ਐਵੇਂ ਟੈਨਸ਼ਨਾਂ ਲੈਣੀਆਂ, ਗਾਲਾਂ ਖਾਣੀਆਂ, ਕੀ ਫਾਇਦਾ? ਜਦ ਜਦ ਅਸੀਂ ਮਾੜੇ ਤਾਂ ਮਾੜੇ ਚੰਗੇ ਆ ਨਾ, ਅਤੇ ਅਸੀਂ ਵੀ ਚੰਗੇ ਕਦੇ ਵੀ ਚੰਗੇ ਨਹੀਂ ਬਣ ਸਕਦੇ ਅਸੀਂ, ਜੇ ਅਸੀਂ ਮਾੜੇ ਤਾਂ ਮਾੜੇ ਵਧੀਆ ਆ। ਅਤੇ ਇੱਦਾਂ ਆ ਜੋ ਜੋ ਉਹਨੂੰ ਪਰਮਾਤਮਾ ਨਾਲ ਅੱਗੇ ਇੱਕ ਇਹ ਵੀ ਗੱਲ ਆ, ਰੱਬ ਨੇ ਦਿਮਾਗ ਦਿੱਤਾ ਆਪਾਂ ਨੂੰ ਨਾ, ਕਿੱਦਾਂ ਆਪਾਂ ਵਰਤਣਾ ਆ, ਕਿੱਦਾਂ ਨਹੀਂ ਹੈਗਾ। ਚੰਗਾ ਮਾੜਾ ਆਪਣਾ ਆਪ ਸੋਚਣਾ ਬੰਦੇ ਨੂੰ ਨਾ, ਅਗਲੇ ਦਿਮਾਗ 'ਤੇ ਨਹੀਂ ਚੱਲਣਾ, ਆਪਣਾ ਦਿਮਾਗ ਚਲਾਓ, ਸੋਚੋ ਚੰਗਾ ਮਾੜਾ ਕੀ ਸਾਡੇ ਲਈ। ਇਹ ਥੋੜ੍ਹੀ ਵੀ ਅਗਲਾ ਅਗਲਾ ਕਹਿ ਦੇਵੇ ਵੀ ਆਹ ਛਾਂ ਹੈ ਛਾਂ ਆ, ਧੁੱਪ ਆ ਧੁੱਪ ਆ। ਨਹੀਂ ਜੀ, ਸੋਚੋ ਆਪਣਾ ਆਪਣਾ ਫਿਊਚਰ ਦੇਖਿਆ ਕਰੋ। ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ।
ਤੇ ਬਾਕੀ ਅਸੀਂ ਬਹੁਤ ਵਧੀਆ ਆ। ਤੇ ਪਹਿਲਾਂ ਤੁਸੀਂ ਸਾਡੇ ਪਿਛਲੇ ਵਲੋਗ ਦੇਖੇ ਹੋਣਗੇ ਹੈ ਨਾ, ਵੀ ਸਾਨੂੰ ਟੈਨਸ਼ਨਾਂ, ਰਿਸ਼ਤੇਦਾਰਾਂ ਵਿੱਚ ਕਿੰਨੀ ਗਾਲੀ ਗਲੋਚ ਹੁੰਦੀ ਰਹੀ ਹੈ, ਕਿੱਦਾਂ ਵੀ ਹੈਗਾ ਨਾ। ਤਾਂ ਆਪਾਂ ਹੁਣ ਟੈਨਸ਼ਨ ਲੈਣੀ ਛੱਡਤੀ ਹੈ ਜੀ। ਆਪਾਂ ਨਹੀਂ ਟੈਨਸ਼ਨ ਲੈਂਦੇ, ਆਪਣਾ ਟੈਨਸ਼ਨ ਲੈਂਦੇ ਸਿਰਫ ਆਪਣੇ ਕੰਮ ਕਾਰ ਦੀ, ਤੇ ਕੰਮ ਕਾਰ ਦੀ ਲੈਣੀ ਟੈਨਸ਼ਨ, ਸਾਨੂੰ ਕਿਸੇ ਦੀ ਟੈਨਸ਼ਨ ਹੈ ਨਹੀਂ ਜੀ। ਐਵੇਂ ਕਾਹਨੂੰ ਕਿਸੇ ਪਿੱਛੇ ਬੁਰੇ ਪੈਣਾ, ਗਾਲਾਂ ਖਾਣੀਆਂ, ਕੀ ਫਾਇਦਾ? ਕੋਈ ਫਾਇਦਾ ਨਹੀਂ ਹੈਗਾ। ਤੇ ਜਿਨ੍ਹਾਂ ਨੂੰ ਮੈਂ ਕਿਹਾ, ਉਹ ਵੀ ਮੇਰੇ ਵਲੋਗ ਇਹ ਦੇਖਦੇ ਹੋਣਗੇ, ਸੁਣਦੇ ਹੋਣਗੇ, ਜਿਨ੍ਹਾਂ ਬਾਰੇ ਮੈਂ ਗੱਲ ਕੀਤੀ ਆ ਇੱਦਾਂ। ਤੇ ਚਲੋ ਖੈਰ, ਜਿਹੜੇ ਆਪਣੇ ਰਿਸ਼ਤੇਦਾਰ ਹੈਗੇ ਆ ਉਹ ਵਧੀਆ ਨਾ, ਤੇ ਸਾਡੇ ਵਲੋਗ ਦੇਖਦੇ ਆ, ਸਾਨੂੰ ਕਮੈਂਟ ਕਰਦੇ, ਲਾਈਕ ਕਰਦੇ ਆ। ਵੈਸੇ ਕਈਆਂ ਨੂੰ ਕਮੈਂਟ ਕਰਨਾ ਵੀ, ਚਲੋ ਖੈਰ ਕੋਈ ਗੱਲ ਨਹੀਂ, ਦੇਖਦੇ ਤਾਂ ਹੈਗੇ ਸਾਨੂੰ ਨਾ, ਤੇ ਇਸ ਗੱਲ ਦੀ ਬੜੀ ਖੁਸ਼ੀ ਹੁੰਦੀ ਆ। ਤੇ ਇੱਦਾਂ ਹੈ ਜੀ, ਹੋਰ ਸਭ ਵਧੀਆ ਠੀਕ ਠਾਕ। ਲਓ ਜੀ, ਦੁੱਧ ਵੀ ਗਰਮ ਕਰ ਲਿਆ ਤੇ ਦੁੱਧ ਮੈਂ ਘਰ ਛੱਡ ਆਈ ਆ। ਤੇ ਫਿਰ ਆਲੂ ਕੱਟ ਕੱਟ ਕੇ ਨਾ ਤੇ ਇਹਦੇ ਵਿੱਚ ਪਾ ਲਏ ਭਾਂਡੇ 'ਚ ਮੈਂ। ਤਾਂ ਅੱਜ ਆਲੂ ਬਣਾਵਾਂਗੇ ਆਲੂ ਵਾਲੇ ਪਰੌਂਠੇ, ਕਿਉਂ ਸਾਗ ਖਤਮ ਹੋ ਚੁੱਕਾ ਆ। ਤੇ ਪਰਸੋਂ ਸਾਗ ਬਣਿਆ ਸੀ, ਸਾਗ ਇੰਨਾ ਸੋਹਣਾ ਬਣਿਆ, ਚਟਣੀ ਸਾਗ ਬਣ ਗਿਆ ਇੱਕਦਮ ਹੀ, ਹੈ ਨਾ। ਕੱਟ ਕੱਟ ਕੇ ਆਲੂ ਵਧੀਆ ਲੱਗਦੇ ਆ, ਜਿੱਦਾਂ ਕਹ ਲਓ ਵੀ ਜਲਦੀ ਹੋ ਜਾਂਦੇ ਆ ਇਹ, ਉਬਲ ਜਾਂਦੇ। ਜੇ ਆਪਾਂ ਇਹਦਾ ਸਾਬਤੇ ਪਾਉਂਦੇ ਫਿਰ ਨਹੀਂ ਉਬਲਦੇ ਹੈਗੇ ਜਲਦੀ, ਹੈ ਨਾ। ਤੇ ਬਾਕੀ ਇਹ ਵੀ ਗੱਲ ਆ, ਚਲੋ ਫਿਰ ਅੱਗ ਤਾਂ ਬਥੇਰੀ ਬਲਦੀ ਪਈ ਆ। ਤੁਸੀਂ ਇਹ ਤੋਂ ਹਿਸਾਬ ਲਾ ਲਓ ਵੀ ਜਿਹੜੇ ਮੇਰੇ ਰਿਸ਼ਤੇਦਾਰ ਮੇਰੇ ਨਾਲ, ਯਾਨੀ ਨਿਆਣੇ ਜਿਹੜੇ ਸੀਗੇ ਨਾ, ਮੇਰੇ ਨਾਲ ਬਚਪਨ ਤੋਂ ਖੇਡਦੇ ਸੀਗੇ, ਯਾਨੀ ਬਚਪਨ 'ਚ ਖੇਡਦੇ ਸੀਗੇ, ਬਹੁਤ ਜ਼ਿਆਦਾ ਸੀਗਾ ਮੇਰਾ ਉਹਨਾਂ ਨਾਲ, ਤਾਂ ਉਹ ਵੀ ਮਤਲਬ ਇਸ ਟਾਈਮ ਨੇ ਆਪਣੇ ਹੈ ਨਹੀਂ ਬੋਲਚਾਲ, ਨਾ ਆਪਾਂ ਰੱਖੀ ਦੀ। ਚਲੋ ਠੀਕ ਉਹਨਾਂ ਦੀ ਮਰਜ਼ੀ ਹੈ ਨਾ, ਤੇ ਜਿੱਦਾਂ ਉਹਨਾਂ ਨੂੰ ਚੰਗਾ ਲੱਗਦਾ ਆ ਤੇ ਜਿੱਦਾਂ ਜਿੱਦਾਂ ਸਾਨੂੰ ਚੰਗਾ ਲੱਗਦਾ। ਸ਼ਾਇਦ ਸੁਣਦੇ ਹੋਣਗੇ ਮੇਰੀ ਵਲੋਗ ਨਾ ਉਹ। ਤੇ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਹੈਗੇ ਨਾ, ਸਾਰੇ ਆਪਣਾ ਥਾਂ ਜੇ ਸਹੀ ਆ, ਹਮ ਨੇ ਚੰਗੇ ਬੁਰਾ ਨੇ ਕਹੀ, ਉਹ ਹਿਸਾਬ ਹੈ ਨਾ। ਦੇਖੋ ਜੀ, ਰੱਬ ਨੇ ਬਾਂਹ ਫੜਨੀ ਆ ਨਾ, ਇੱਥੇ ਵੀ ਤੇ ਉੱਥੇ ਵੀ। ਜਿੱਦਾਂ ਗੁਰਬਾਣੀ 'ਚ ਲਿਖਿਆ ਨਾ, ਮੇਰਾ ਸਤਿਗੁਰੂ ਦੀਨ ਦਿਆਲਾ, ਇੱਥੇ ਉੱਥੇ ਰਖਵਾਲਾ, ਹੈ ਨਾ, ਉਹ ਰਖਵਾਲਾ ਉਹੀ ਆ। ਥਾਂ ਥਾਂ ਤੇ ਥਾਂ ਥਾਂ ਸਹਾਈ ਹੁੰਦਾ ਆਪਣੇ ਉਹ। ਹਾਂਜੀ, ਆਲੂ ਉਬਲ ਗਏ ਆ ਤੇ ਚੁੱਲ੍ਹੇ ਤੁਹਾਨੂੰ ਪਤਾ ਵੀ ਜਦੋਂ ਆਪਾਂ ਅੱਗ ਬਾਲੀਏ ਵੀ ਅੱਗ ਬਹੁਤ ਜ਼ਿਆਦਾ ਤੇਜ਼ ਹੁੰਦੀ ਆ ਤਾਂ ਫਟਾਫਟ ਚੀਜ਼ ਬਣ ਜਾਂਦੀ ਆ। ਤੇ ਚੁੱਲ੍ਹੇ 'ਤੇ ਗਏ ਆਲੂ ਉਬਲ, ਫਿਰ ਮੈਂ ਆ ਕੇ ਠੰਡੇ ਰੱਖੇ ਆ। ਤੇ ਦੇਖੋ ਜੀ, ਆਲੂ ਗਰਮ ਗਰਮ ਤਾਂ ਛਿੱਲ ਵੀ ਨਹੀਂ ਹੁੰਦੇ ਹੈਗੇ। ਅੱਜ ਬਣਾਵਾਂਗੇ ਪਰੌਂਠੇ ਵਿੱਚ ਹਰੀਆਂ ਮਿਰਚਾਂ ਪਾ ਕੇ, ਧਨੀਆ ਪਾ ਕੇ, ਪਿਆਜ਼ ਪਾ ਕੇ ਤੇ ਨੋਰ ਨੋਰਮਲ ਜਿਹਾ ਲੂਣ ਮਿਰਚ ਮਸਾਲਾ ਪਾ ਕੇ, ਹੈ ਨਾ, ਤੇ ਬਣਾਵਾਂਗੇ ਅੱਜ। ਤੇ ਦੂਆ ਟਾਈਮ ਦੇਖੋ ਕੀ ਕਿਹੜੀ ਸਬਜ਼ੀ ਬਣਦੀ ਆ। ਤੇ ਸਵੇਰੇ ਸਵੇਰੇ ਪਰੌਂਠੇ ਵਧੀਆ ਲੱਗਦੇ, ਸਾਰੇ ਮੇਰੀਆਂ ਭੈਣਾਂ ਪਰੌਂਠੇ ਬਣਾ ਕੇ ਖਾਂਦੇ ਹੋਣਗੇ, ਚਲੋ ਠੀਕ ਲੱਗਦੇ ਆ। ਤੇ ਆਲੂਆਂ ਵਾਲੇ ਹੋ ਗਏ, ਸਿੰਪਲ ਹੋ ਗਏ ਤੇ ਦਾਲ ਵਾਲੇ ਪਰੌਂਠੇ ਹੋ ਗਏ ਜਾਂ ਕਿੱਦਾਂ ਵੀ ਹੈਗਾ ਨਾ। ਤੇ ਥੋੜ੍ਹੇ ਗਰਮ ਲੱਗਦੇ ਸੀ ਮੈਨੂੰ ਆਲੂ, ਤੇ ਮੈਂ ਸੋਚਿਆ ਚਲੋ, ਮੈਂ ਕਿਹਾ ਜਰਾ ਅੱਟ ਕੇ ਇਹਨੂੰ ਛਿੱਲਦੇ ਹਾਂ, ਤੇ ਫਿਰ ਪਹਿਲਾਂ ਬਾਅਦ ਚੋਂ ਮਤਲਬ ਨਹੀਂ ਲੱਸੀ ਬਣਦੀ ਹੈਗੀ, ਤੇ ਪਹਿਲਾਂ ਮੈਂ ਲੱਸੀ ਚਲੋ ਬਣਾ ਕੇ ਰੱਖ ਲੈਂਦੀ ਹਾਂ। ਤੇ ਅੱਜ ਮੈਂ ਮਧਾਣੀ ਨਾਲ ਲੱਸੀ ਨਹੀਂ ਰੜਕਣੀ ਹੈਗੀ ਤੇ ਅੱਜ ਫਿਰਕੀ ਨਾਲ ਹੀ ਲੱਸੀ ਰੜਕਣੀ ਆ। ਤੇ ਆਲੂ ਮੈਨੂੰ ਬਹੁਤ ਗਰਮ <laughs> ਲੱਗਣ ਡੇ ਸੀਗੇ, ਚਲੋ ਮੈਂ ਕਿਹਾ ਠੰਡੇ ਹੋ ਜਾਣਗੇ। ਤੇ ਦੇਖੋ ਜੀ, ਮੇਰੇ ਭੈਣਾਂ ਸਵੇਰੇ ਸਵੇਰੇ ਬਹੁਤ ਜ਼ਿਆਦਾ ਕੰਮ ਹੁੰਦਾ ਹਾਊਸ ਵਾਈਫ ਭੈਣਾਂ ਦਾ, ਹੈ ਨਾ। ਤੇ ਬਸ ਇੱਦਾਂ ਉਹਨਾਂ ਦਾ ਦਿਨ ਸਾਰਾ ਲੰਘ ਜਾਂਦਾ ਆ। ਦਿਨ ਚਾਹੇ ਸਿਆਲੂ ਹੋਣ ਚਾਹੇ ਗਰਮੀਆਂ ਵਾਲੇ ਹੋਣ, ਤੇ ਮੇਰੀਆਂ ਭੈਣਾਂ ਦਾ ਕੰਮ ਤਾਂ ਵੈਸੇ ਉਨਾ ਹੀ ਹੁੰਦਾ, ਹੈ ਨਾ। ਤੇ ਚਲੋ ਖੈਰ, ਤੰਦਰੁਸਤੀ ਹੋਣੀ ਚਾਹੀਦੀ ਹੈ, ਕੰਮ ਕਰਨਾ ਕੋਈ ਮੁਸ਼ਕਿਲ ਨਹੀਂ ਹੁੰਦਾ ਹੈਗਾ। ਤੇ ਦੇਖੋ ਜੀ, ਮੈਂ ਹੁਣ ਮੱਗ ਵਿੱਚ ਲੱਸੀ ਬਣਾਉਂਗੀ। ਤੇ ਦੇਖੋ ਜੀ, ਗਰਮੀਆਂ 'ਚ ਬਹੁਤ ਸੋਹਣੀ ਲੱਸੀ ਲੱਗਦੀ, ਸਵਾਦ ਲੱਗਦੀ, ਵਧੀਆ ਲੱਗਦੀ, ਹੈ ਨਾ। ਤੇ ਆਪਾਂ ਨੂੰ ਗਰਮੀ 'ਚ ਲੱਸੀ ਪੀਣੀ ਵੀ ਚਾਹੀਦੀ ਆ, ਚਾਹੇ ਉਹ ਚਾਟੀ ਦੀ ਹੋਵੇ ਚਾਹੇ ਉਹ ਦਹੀਂ ਦੀ ਹੋਵੇ, ਹੈ ਨਾ। ਤੇ ਇੱਦਾਂ ਆ। ਤੇ ਇੱਧਰ ਆ ਗਏ ਏ ਸੀ ਵਾਲੇ। ਤੇ ਦੇਖੋ ਜੀ, ਏ ਸੀ ਵਾਲੇ ਵੀ ਅੱਜ ਆ ਹੀ ਗਏ। ਬਹੁਤ ਦਿਨ ਹੋ ਗਏ ਸੀ ਏ ਸੀ ਸਾਡਾ ਜਿੱਦਾਂ ਕਹਿ ਲਓ ਵੀ ਕੂਲਿੰਗ ਨਹੀਂ ਕਰਦਾ ਸੀਗਾ ਤੇ ਸਾਫ਼ ਸਫਾਈ ਕਰਨੇ ਵਾਲੀ ਸੀਗੀ। ਤੁਹਾਨੂੰ ਪਤਾ ਵੀ ਡੇਲੀ ਦਾ ਹਨੇਰੀ ਆ ਜਾਂਦੀ ਆ, ਹਨੇਰੀ ਨਾਲ ਫਿਰ ਘੱਟਾ ਮਿੱਟੀ ਫਸ ਜਾਂਦਾ ਆ ਤੇ ਫਿਰ ਉਹ ਮਸ਼ੀਨ ਨਾਲ ਹੀ ਸਾਫ਼ ਕਰਦੇ ਆ। ਫਿਰ ਬਹੁਤ ਆਵਾਜ਼ ਸੀ ਮਸ਼ੀਨ ਦੀ। ਤੇ ਇੱਧਰ ਲੱਗੇ ਸੀ ਏ ਸੀ ਸਾਫ਼ ਕਰਨ ਤੇ ਮੈਂ ਲੱਗੀ ਸੀ ਰੋਟੀ ਪਕਾਉਣ। ਤੇ ਚਲੋ ਮੈਂ ਕਿਹਾ ਗਰਮ ਗਰਮ ਪਰੌਂਠੇ ਖਾਂਦੇ ਹਾਂ ਤਿਆਰ ਕਰਕੇ, ਹੈ ਨਾ। ਤੇ ਮਸ਼ੀਨ ਦੀ ਆਵਾਜ਼ ਕਰੜ ਕਰੜ ਹੁੰਦੀ ਸੀਗੀ। ਤਾਂ ਦੇਖੋ ਜੀ, ਸਾਰਾ ਏ ਸੀ ਦਾ ਸਾਰਾ ਸਮਾਨ ਖੋਲ੍ਹ ਕੇ ਰੱਖਿਆ ਬਾਹਰ, ਇਹ ਵੀ ਚੰਗੀ ਤਰ੍ਹਾਂ ਧੋਣਾ ਮਸ਼ੀਨ ਦੇ ਨਾਲ। ਤੇ ਮਸ਼ੀਨ ਇਸ ਦੀ ਇੱਦਾਂ ਇਹਦੇ ਨਾਲ ਸਫਾਈ ਹੁੰਦੀ ਆ। ਤੇ ਚਿਰ ਹੋ ਗਿਆ ਸੀ ਸਫਾਈ ਕੀਤੇ ਨੂੰ। ਤੁਹਾਨੂੰ ਪਤਾ ਵੀ ਤੀਹ ਦਿਨ ਤਾਂ ਹਨੇਰੀ ਆ ਜਾਂਦੀ ਆ ਤੇ ਹਨੇਰੀ ਆਉਣ ਦੇ ਨਾਲ ਫਿਰ ਏ ਸੀ ਦਾ ਜਿਹੜਾ ਪੱਖਾ ਹੁੰਦਾ ਆ ਉਹ ਖਰਾਬ ਹੋ ਜਾਂਦਾ, ਇੱਦਾਂ ਹੋ ਜਾਂਦੀ ਆ। ਤੇ ਚਲੋ ਜੀ, ਲਓ ਜੀ, ਇੱਕ ਸਾਈਡ ਧਨੀਆ ਤੋਂ ਬਗੈਰ ਆਲੂ ਤੇ ਇੱਕ ਪਾਸੇ ਧਨੀਆ ਗੰਢੇ ਵਿੱਚ ਧਨੀਆ ਮਿਕਸ ਕਰ ਲਿਆ। ਤਾਂ ਹੁਣ ਆਪਾਂ ਲੱਗੇ ਆ ਆਲੂ ਵਾਲੇ ਪਰੌਂਠੇ ਪਕਾਉਣ ਸਵੇਰੇ ਸਵੇਰੇ, ਤੇ ਵਧੀਆ ਲੱਗਦੇ ਆ ਨਾ। ਮੈਨੂੰ ਵੀ ਲਿਆ ਵਿੱਚੋਂ ਵੀ ਆਲੂ ਨਾਲ ਸਵੇਰੇ ਸਵੇਰੇ ਆਲੂ ਨਾਲ ਆਲੂ ਵਾਲੇ ਪਰੌਂਠੇ ਵਧੀਆ ਲੱਗਦੇ ਆ, ਦਹੀਂ ਦੇ ਨਾਲ, ਲੱਸੀ ਦੇ ਨਾਲ। ਪਤਾ ਮੈਨੂੰ ਪਤਾ, ਬਸ ਤਿਆਰੀ ਹੈ ਸਾਡੀ ਆਲੂ ਵਾਲੇ ਪਰੌਂਠੇ ਦੀ। ਆਹ ਲਾਗੇ ਮੈਂ ਰੱਖ ਲਈ ਖੁਰਪੀ ਤੇ ਖੁਰਪੀ ਨਾਲ ਥੱਲੀ ਜਾਣੇ ਆ ਤੇ ਫਿਰ ਹੱਥ ਸੜਦਾ ਆ ਜੇ ਆਪਾਂ ਹੱਥ ਨਾਲ ਚੱਕਦੇ ਆ ਤਾਂ। ਤੇ ਦੋ ਰੋਟੀਆਂ 'ਚ ਵਧੀਆ ਪੈ ਜਾਂਦੇ ਆਲੂ, ਹਨਾ। ਜੇ ਆਪਾਂ ਇੱਕ ਰੋਟੀ 'ਚ ਬਣਾਉਂਦੇ ਫਿਰ ਆਲੂ ਜ਼ਿਆਦਾ ਨਹੀਂ ਪੈਂਦੇ ਹੈਗੇ। ਸਾਨੂੰ ਜ਼ਿਆਦਾ ਆਲੂ ਖਾਣ ਦੀ ਆਦਤ ਆ ਤੇ ਅਸੀਂ ਭਰ ਭਰ ਕੇ ਨਾ ਪਰੌਂਠੇ ਵਿੱਚ ਫਿਰ ਆਲੂ ਖਾਈਦੇ ਆ। ਤੇ ਨਾਲ ਹਵਾ ਵੀ ਚੱਲਣ ਡਈ ਆ ਬਾਹਰ। ਤੇ ਆ ਦੇਖੋ ਜੀ, ਬਹੁਤ ਟੇਸਟੀ ਟੇਸਟੀ ਲੱਗਦੇ ਸਵੇਰੇ ਸਵੇਰੇ ਆਲੂ ਆਲੂ ਹਨਾ।
ਹੋ ਗਈ ਇੱਕ ਮਿੰਟ।
ਹੋ ਗਈ ਇੱਕ ਮਿੰਟ ਦੀ। ਤੇ ਆ ਲਓ ਜੀ, ਸਾਡਾ ਹੁਣ ਪਰੌਂਠਾ ਤਿਆਰ। ਹੁਣ ਤਾਂ ਆਪਾਂ ਇੱਕ ਵਿੱਚ ਫੋਲਡ ਕਰ ਦੇਣਾ ਇਹਦੇ ਤੇ ਥੋੜ੍ਹੀ ਜ਼ਿਆਦਾ ਮਿਰਚ ਤੇਜ਼ ਕਰ ਦੇਣੀ ਵਿੱਚ ਇਹਦੇ, ਲਾਲ ਮਿਰਚ। ਤੇ ਲਓ ਜੀ, ਸਾਡਾ ਹੋ ਜਾਣਾ ਪਰੌਂਠਾ ਤਿਆਰ ਹੁਣ।
ਤੇ ਮਾੜਾ ਮਾੜਾ ਆਪਾਂ ਇਹਨੂੰ ਨਾ ਇੱਦਾਂ ਵੇਲਣੇ ਨਾਲ ਪ੍ਰੈਸ ਕਰ ਦੇਣਾ ਤਾਂ ਜੋ ਆਲੂ ਬਾਹਰ ਨਾ ਆਉਣ। ਤੇ ਆਹ ਦੇਖੋ ਜੀ, ਇਹਦੇ ਉੱਪਰ ਵੀ ਘੀ ਲਾ ਲੈਣਾ ਹੈ ਤੇ ਇਹਨੂੰ ਪਲਟਾ ਕਰਨਾ ਇਹਦਾ, ਤੇ ਫਿਰ ਬਾਅਦ ਚੋਂ ਵੀ ਸੌਖਾ ਹੋ ਜਾਂਦਾ। ਤਵਾ ਮੇਰਾ ਗਰਮ ਹੋ ਗਿਆ, ਮਾੜਾ ਪਿੱਛੇ ਲੈ ਜਾ। ਹਾਂਜੀ, ਰੋਟੀ ਯਾਨੀ ਪਰੌਂਠੇ ਸਾਰਿਆਂ ਨੂੰ ਖਿਲਾਤੇ ਆ ਮੈਂ। ਦੇਖੋ ਦੁੱਧ, ਲੱਸੀ ਤੇ ਪਰੌਂਠੇ ਬੱਚਿਆਂ ਨੂੰ ਖਵਾ ਕੇ, ਡਾਕਟਰ ਸਾਹਿਬ ਨੂੰ ਖਵਾ ਕੇ ਉਹ ਚਲ ਗਏ ਆਪਣੇ ਕੰਮ ਕਾਰ, ਤੇ ਫਿਰ ਕੱਪੜੇ ਵੀ ਧੋਤੇ। ਤੇ ਹੋਰ ਤੁਹਾਨੂੰ ਪਤਾ ਵੀ ਮੈਂ ਇਹ ਨਹੀਂ ਹੁੰਦਾ ਵੀ ਮੈਨੂੰ ਮੈਂ ਆਪਣਾ ਸਵਾਰ ਕੇ ਕੈਮਰੇ ਅੱਗੇ ਆਵਾਂ। ਦੇਖੋ ਜਿੱਦਾਂ ਦੀ ਵੀ ਹੁੰਦੀ ਆ ਮੈਂ ਕੈਮਰੇ ਸਾਹਮਣੇ ਆ ਜਾਂਦੀ ਆ ਨਾ, ਤੇ ਇੱਦਾਂ ਆ ਵੀ ਮੈਨੂੰ ਬਹੁਤਾ ਸ਼ੌਂਕ ਨਹੀਂ ਹੈਗਾ ਵੀ ਆਪਣਾ ਆਪ ਸਵਾਰਾਂ ਜਾਂ ਕਿੱਦਾਂ ਵੀ ਹੈਗਾ ਨਾ। ਤੇ ਜਿਹੋ ਜਿਹੀ ਲਾਈਫ ਤੁਹਾਨੂੰ ਦਿਖਾਉਂਦੇ ਆ ਉਹੋ ਜਿਹੀ ਸਾਡੀ ਲਾਈਫ ਆ, ਇਹ 'ਚ ਕੋਈ ਝੂਠ ਨਹੀਂ ਹੈਗਾ ਜੇ ਕਿੱਦਾਂ ਵੀ ਆ ਉਹ। ਤੇ ਤੁਹਾਨੂੰ ਪਤਾ ਸਾਰਿਆਂ ਨੂੰ, ਜੇ ਅਸੀਂ ਖੇਤਾਂ 'ਚ ਕੰਮ ਕਰਦੇ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ, ਜੇ ਅਸੀਂ ਹਵੇਲੀ ਆ ਤਾਂ ਹਵੇਲੀ ਦਿਖਾ ਦਿੰਦੇ ਆ, ਜੇ ਘਰ ਆ ਤਾਂ ਘਰ ਆ। ਤੇ ਇੱਦਾਂ ਆ ਵੀ ਬਹੁਤ ਸਾਰੇ ਵਧੀਆ ਕਮੈਂਟ ਆਉਂਦੇ ਸਾਡੇ ਭੈਣ ਭਰਾਵਾਂ ਦੇ, ਜਿਹੜੇ ਸਾਡੀ ਵੀਡੀਓ ਲਾਈਕ ਕਰਦੇ ਆ ਵਧੀਆ ਹੈ ਨਾ, ਤੇ ਕਮੈਂਟ ਬਹੁਤ ਸੋਹਣਾ ਕਰਦੇ ਆ ਤੇ ਬਹੁਤ ਚਲੋ ਵਧੀਆ ਲੱਗਦਾ ਖੈਰ ਹੈ ਨਾ। ਤੇ ਇੱਦਾਂ ਆ। ਤੇ ਦੇਖੋ ਜੀ, ਆਪਾਂ ਕੋਈ ਨਹੀਂ ਨੰਗ ਧੜੰਗ ਦਿਖਾਇਆ ਜਾਂ ਕਦੀ ਵੀ ਹਨਾ, ਤੇ ਪੂਰੇ ਕੱਪੜਿਆਂ 'ਚ ਕੈਮਰੇ ਅੱਗੇ ਆਈਦਾ ਆ ਨਾ, ਤੇ ਪਤਾ ਨਹੀਂ ਕਿਉਂ ਜੈਲਸ ਆ। ਤੇ ਇੱਦਾਂ ਗੱਲ ਆ। ਅੱਜ ਬਣਾਵਾਂਗੇ ਲੇਰਾ ਲੇਰਾ ਘੀਆ। ਦੇਖੋ ਜੀ, ਇਹ ਹੈਗਾ ਘਰ ਦਾ ਘੀਆ। ਘਰ ਦਾ ਘੀਆ ਇੱਕਦਮ ਖੁਰ ਜਾਂਦਾ, ਬਹੁਤ ਵਧੀਆ ਬਣਦਾ, ਮਲਾਈ ਬਣ ਜਾਂਦਾ ਇੱਕਦਮ ਹਨਾ। ਤੇ ਬਹੁਤ ਦਿਨਾਂ ਬਾਅਦ ਮੈਂ ਚੱਲ ਘੀਆ ਬਣਾਉਂਦੇ ਹਾਂ ਅੱਜ, ਚਲੋ ਖੈਰ ਵਧੀਆ ਲੱਗਦਾ ਆ। ਘੀਏ ਦਾ ਰਾਇਤਾ ਵੀ ਬਣ ਜਾਂਦਾ ਆ, ਸਬਜ਼ੀ ਬਣ ਜਾਂਦੀ ਹੈ, ਕੋਫਤੇ ਬਣ ਜਾਂਦੇ, ਬਹੁਤ ਸਮਾਨ ਜਾਣੀ ਬਣ ਜਾਂਦਾ ਆ। ਤੇ ਇੱਦਾਂ ਆ। ਤੇ ਕਈ ਰਿਸ਼ਤੇਦਾਰ ਇਹ ਤੇ ਮੇਰੇ ਬਾਰੇ ਖਬਰ ਬਹੁਤ ਰੱਖਦੇ ਆ ਵੀ ਕੁਲਵੀਰ ਕਿੱਥੇ ਗਈ ਆ, ਕਿੱਥੇ ਨਹੀਂ ਗਈ ਹੈਗੀ ਹੈ ਨਾ। ਤੇ ਚਲੋ ਖੈਰ ਆਪਾਂ ਹੁਣ ਟੈਨਸ਼ਨ ਲੈਣੀ ਛੱਡਤੀ, ਅਸੀਂ ਆਪਣੀ ਲਾਈਫ ਵਿੱਚ ਬਿਜੀ ਹਾਂ, ਆਪਣੇ ਕੰਮਕਾਰ ਵਿੱਚ, ਆਪਣੇ ਘਰ ਵਿੱਚ, ਆਪਣੇ ਬੱਚਿਆਂ ਵਿੱਚ ਬਿਜੀ ਹਾਂ ਨਾ। ਤੇ ਟੈਨਸ਼ਨ ਆਪਾਂ ਲੈਣੀ ਛੱਡਤੀ ਸਾਰਿਆਂ ਦੀ, ਤੇ ਵਧੀਆ ਆਪਣੇ ਕੰਮਕਾਰ ਕਰਦੇ ਹਾਂ। ਪਨੀਰੀ ਲੱਗ ਗਈ ਆ ਹੁਣ, ਤੇ ਅਗਲੇ ਮਹੀਨੇ ਲੱਗ ਜਾਣਾ ਝੋਨਾ, ਫਿਰ ਕੰਮਕਾਰ ਜ਼ਿਆਦਾ ਸ਼ੁਰੂ ਹੋ ਜਾਣੇ, ਆਪੋ ਧਾਪੀ ਪੈ ਜਾਣੀ ਹੈ ਨਾ। ਸਿਖਰ ਦੁਪਹਿਰ ਨੂੰ ਝੋਨਾ ਲੱਗਣਾ, ਚਾਹ ਲੈ ਕੇ ਜਾਓ, ਪਾਣੀ ਲੈ ਕੇ ਜਾਓ, ਤੇ ਬਹੁਤ ਜਾਣੀ ਬਹੁਤ ਕੰਮ ਹੋਣਾ ਤੇ ਗੇੜੇ ਵਾਹਵਾ ਲੱਗਣੇ ਆ। ਤੇ ਇੱਦਾਂ ਆ। ਤੇ ਹੋਰ ਸਾਡੇ ਰਾਏਕੋਟ ਪਰਵਿੰਦਰ ਕੌਰ ਭੈਣ ਹੋਣੀ ਬਹੁਤ ਵਧੀਆ ਆ, ਤੇ ਬਹੁਤ ਸੋਹਣੀ ਸਲਾਹ ਦਿੰਦੇ ਆ ਸਾਨੂੰ। ਤੇ ਚਲੋ ਖੈਰ ਕਈ ਗੱਲਾਂ ਦਾ ਪਤਾ ਹੁੰਦਾ, ਕਈਆਂ ਦਾ ਨਹੀਂ ਪਤਾ ਹੁੰਦਾ। ਇੱਕ ਗੱਲ ਇਹ ਵੀ ਸਾਡੇ ਦੁਆਬੇ ਏਰੀਆ ਵਾਲਾ ਨਾ ਕੋਈ ਯੂਟਿਊਬਰ ਨਹੀਂ ਪ- ਹੈਗਾ, ਜਾਣੀ ਉਹਨੂੰ ਨਹੀਂ ਪਤਾ ਹੈਗਾ ਚੀਜ਼ਾਂ ਦਾ ਹਨਾ। ਤੇ ਕਈ ਤਾਂ ਮੈਨੂੰ ਇਹ ਵੀ ਪੁੱਛਦੇ ਆ ਕਿ ਤੈਨੂੰ ਪੈਸੇ ਆਉਂਦੇ ਆ ਹਨਾ। ਤੇ ਚਲੋ ਮੈਂ ਕਿਹਾ ਚਲੋ ਠੀਕ ਤੁਸੀਂ ਕਹਿੰਦੇ ਚਲੋ ਆਉਂਦੇ ਆ ਨਾ ਸਹੀ ਹਨਾ। ਦੇਖੋ ਜੀ ਮਿਹਨਤ ਬੜੀ ਇਸ ਚੀਜ਼ ਤੇ ਹਨਾ, ਜਿਹੜੇ ਕਰਦੇ ਉਹੀ ਜਾਣਦੇ ਆ। ਤੇ ਖੈਰ ਆਉਣਗੇ ਹੀ, ਮਿਹਨਤ ਕਰਦੇ ਆ, ਹਨਾ। ਤੇ ਕਈ ਕਰ ਜਦ ਲੰਘ ਜਾਂਦਾ, ਕਈਆਂ ਨੂੰ ਕਈ ਸਫ਼ਰ ਹੋ ਜਾਂਦਾ, ਲੰਬਾ ਸਫ਼ਰ, ਕਈਆਂ ਦਾ ਥੋੜ੍ਹਾ ਸਫ਼ਰ, ਹੈ ਨਾ। ਸੋ ਇੱਦਾਂ ਆ। ਇਹਨਾਂ ਵਲੋਗ ਦੇਖ ਕੇ ਮੇਰੇ ਰਿਸ਼ਤੇਦਾਰ ਨਾ, ਕਈਆਂ ਨੂੰ ਬਹੁਤ ਮਿਰਚਾਂ ਲੱਗਣੀਆਂ। ਚਲੋ ਖੈਰ, ਦੇਖੋ ਜੀ, ਕੋਈ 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 ਵੀ ਕਿਸੇ ਨੂੰ ਖਾਣ ਨੂੰ ਨਹੀਂ ਦਿੰਦਾ, ਇਹ ਗੱਲ ਪੱਕੀ ਰੱਖੋ। ਜੇ ਕੋਈ ਖਾਂਦਾ ਉਹਨੂੰ ਝੱਲਦਾ ਨਹੀਂ ਗਾ ਕੋਈ, ਜੇ ਕੋਈ ਕੰਮ ਕਰਦਾ ਵੀ ਕਿਉਂ ਕਰਦਾ, ਜੇ ਕੋਈ ਵਿਹਲਾ ਕਹਿਣਾ ਕਿਉਂ ਵਿਹਲਾ, ਹੈ ਨਾ। ਇਹ ਦੁਨੀਆ ਨਹੀਂ ਕਿਸੇ ਪਾਸੇ ਰਾਜੀ ਹੈਗੀ, ਇੱਦਾਂ ਆ। ਦੇਖੋ ਜੀ, ਬਹੁਤ ਕਰ ਕਰਕੇ ਦੇਖ ਲਿਆ ਸਾਰਿਆਂ ਦਾ, ਤੇ ਨਹੀਂ ਹੈਗਾ ਹੁਣ। ਦੇਖੋ ਜੀ, ਸਵੇਰੇ ਪਰੌਂਠੇ ਬਣਾਉਣਾ, ਹੁਣ ਸਬਜ਼ੀ ਬਣਾ ਲੈਣੀ, ਦੁਪਹਿਰ ਦਾ ਪ੍ਰੋਗਰਾਮ ਇਹ ਕਰ ਲੈਣਾ। ਤੇ ਸਬਜ਼ੀ ਮੇਰੀ ਕੱਟੀ ਗਈ ਤੁਹਾਡੀ ਗੱਲਾਂ ਗੱਲਾਂ ਵਿੱਚ। ਸਾਡੀ ਲਾਈਵ ਵਿੱਚ ਵੀ ਆਇਆ ਕਰੋ ਤੇ ਦੁਪਹਿਰ ਲਾਈਵ ਕਰੀਦੀ ਅਸੀਂ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ। ਠੀਕ ਹੈ ਜੀ। ਸਬਜ਼ੀ ਧੋ ਲਈ ਹੈ ਜੀ ਹੁਣ। ਲਓ ਜੀ, ਧੋਤੀ ਗਈ ਸਬਜ਼ੀ ਹੁਣ। ਤੇ ਤੁਸੀਂ ਵੀਡੀਓ ਨੂੰ ਜ਼ਰੂਰ ਲਾਈਕ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤੇ।